ਪਤਾ ਸੀਗਾ ਵੀ ਇਹ ਅੱਜ ਬੱਸਾਂ ਬੰਦ ਨੇ?
ਨਹੀਂ, ਸਾਨੂੰ ਨਹੀਂ ਪਤਾ, ਇੱਥੇ ਆ ਕੇ ਹੀ ਪਤਾ ਲੱਗਿਆ ਕਿ ਸਾਨੂੰ ਵੀ ਕੋਈ ਪ੍ਰੋਬਲਮ ਸੀ, ਅਸੀਂ ਤਾਂ ਅੰਮ੍ਰਿਤਸਰ ਜਾ ਰਹੇ ਸੀ। ਇੱਥੇ ਆ ਕੇ ਹੁਣ ਘਰ ਵਾਪਸ ਜਾ ਰਹੇ ਆ, ਕਹਿੰਦੇ ਬੱਸਾਂ ਬੰਦ ਹੈਗੀਆਂ ਨੇ।
ਸੋ ਇਹ ਤਸਵੀਰਾਂ ਨੇ ludhiana ਬੱਸ ਸਟੈਂਡ ਦੇ ਬਾਹਰ ਦੀਆਂ, ਜਿੱਥੇ ਸਵਾਰੀਆਂ ਨੂੰ ਖੱਜਲ ਖੁਆਰੀ ਦਾ ਸਾਹਮਣਾ ਕਰਨਾ ਪੈ ਰਿਹਾ। ਲੁਧਿਆਣੇ ਦੇ ਬੱਸ ਅੱਡੇ ਦੇ ਬਾਹਰ ਦੀਆਂ ਤਸਵੀਰਾਂ ਨੇ ਇਹ।
ਨਹੀਂ, ਪਤਾ ਹੀ ਨਹੀਂ ਸੀਗਾ, ਪਤਾ ਹੀ ਨਹੀਂ ਸੀ ਵੀ ਅੱਜ ਹੜਤਾਲ ਹੈ। ਪਹਿਲਾਂ ਹੋਈ ਕਿਉਂ ਹੈ ਪਤਾ ਨਹੀਂ।
ਕਰਨਾ ਪੈ ਰਿਹਾ। ਲੇਡੀਜ਼ ਮੋਸਟਲੀ ਵਰਕਿੰਗ ਵਾਲੀਆਂ ਜਿਹੜੀਆਂ ਹੈਗੀਆਂ, ਪੀਟੀਸੀ ਵੀ ਰਾਹੀਂ ਜਾਂਦੇ ਹੈਗੇ ਆ।
ਤੁਸੀਂ ਕਿਹੜੀ ਜਗ੍ਹਾ ਜਾਣਾ ਸੀਗਾ?
ਅਸੀਂ ਮਲੇਰਕੋਟਲੇ ਜਾਣਾ ਸੀਗਾ।
ਪਤਾ ਸੀਗਾ ਵੀ ਬੰਦ ਹੈ?
ਨਹੀਂ, ਹੁਣੇ ਪਤਾ ਚੱਲਿਆ ਸਾਨੂੰ ਇੱਥੇ ਆ ਕੇ ਕਿ ਬੰਦ ਆ ਅੱਜ।
ਸੋ ਲੋਕਾਂ ਨਾਲ ਗੱਲਬਾਤ ਕਰਦੇ ਹਾਂ ਜਿਹੜੇ ਖੱਜਲ ਖੁਆਰ ਹੋਣੇ। ਮਾਤਾ, ਕੀ ਨਾਮ ਹੈ ਤੁਹਾਡਾ?
ਰਮਨਦੀਪ ਕੌਰ ਜੀ।
ਮਾਤਾ ਜੀ, ਕਿਹੜੀ ਜਗ੍ਹਾ ਤੋਂ?
ਅਸੀਂ ਜੀ ਲੁਧਿਆਣੇ ਤੋਂ।
ਕਿਹੜੀ ਜਗ੍ਹਾ ਜਾਣਾ?
ਅਸੀਂ ਜੀ ਅੰਮ੍ਰਿਤਸਰ ਜਾਣਾ।
ਪਤਾ ਸੀਗਾ ਵੀ ਇਹ ਅੱਜ ਬੱਸਾਂ ਬੰਦ ਨੇ?
ਨਹੀਂ, ਸਾਨੂੰ ਨਹੀਂ ਪਤਾ, ਇੱਥੇ ਆ ਕੇ ਹੀ ਪਤਾ ਲੱਗਿਆ ਕਿ ਸਾਨੂੰ ਵੀ ਕੋਈ ਪ੍ਰੋਬਲਮ ਸੀ, ਅਸੀਂ ਤਾਂ ਅੰਮ੍ਰਿਤਸਰ ਜਾ ਰਹੇ ਸੀ। ਇੱਥੇ ਆ ਕੇ ਹੁਣ ਘਰ ਵਾਪਸ ਜਾ ਰਹੇ ਆ, ਕਹਿੰਦੇ ਬੱਸਾਂ ਬੰਦ ਹੈਗੀਆਂ ਨੇ।
ਕਿਤੇ ਨਾ ਕਿਤੇ ਖੱਜਲ ਖੁਆਰੀ ਦਾ ਸਾਹਮਣਾ ਕਰਨਾ ਪੈ ਰਿਹਾ।
ਹਾਂਜੀ, ਬਹੁਤ ਜ਼ਿਆਦਾ ਜੀ।
ਕੀ ਕਹਿਣਾ ਚਾਹੋਗੇ ਪ੍ਰਸ਼ਾਸਨ ਨੂੰ?
ਬਸ ਅਸੀਂ ਕਹਿੰਦੇ ਜਿਹੜੇ ਡਰਾਈਵਰ ਭਾਈ, ਇਹਨਾਂ ਦੀਆਂ ਮੰਗਾਂ ਮਨਜ਼ੂਰ ਹੋ ਜਾਣ, ਇਹਨਾਂ ਨੂੰ ਮਿਹਨਤ ਮਿਲ ਜੇ ਤੇ ਆਪਣਾ ਇਹ ਵੀ ਕੰਮ ਕਰਨ, ਠੀਕ ਹੈ ਨਾ, ਵੀ ਇਹਨਾਂ ਦੀ ਜੋ ਵੀ ਮੰਗ ਆ ਮਨਜ਼ੂਰ ਹੋ ਜਾਵੇ, ਠੀਕ ਹੈ ਜੀ।
ਸੋ ਇਹ ਤਸਵੀਰਾਂ ਨੇ ludhiana ਬੱਸ ਸਟੈਂਡ ਦੇ ਬਾਹਰ ਦੀਆਂ, ਜਿੱਥੇ ਸਵਾਰੀਆਂ ਨੂੰ ਖੱਜਲ ਖੁਆਰੀ ਦਾ ਸਾਹਮਣਾ ਕਰਨਾ ਪੈ ਰਿਹਾ। ਲੁਧਿਆਣੇ ਦੇ ਬੱਸ ਅੱਡੇ ਦੇ ਬਾਹਰ ਦੀਆਂ ਤਸਵੀਰਾਂ ਨੇ ਇਹ। ਮਾਤਾ ਜੀ, ਕਿੱਥੇ ਜਾਣਾ ਸੀਗਾ ਤੁਸੀਂ?
ਅਸੀਂ ਹੁਸ਼ਿਆਰਪੁਰ ਜਾਣਾ।
ਹੁਸ਼ਿਆਰਪੁਰ ਜਾਣਾ ਸੀਗਾ। ਪਤਾ ਸੀਗਾ ਵੀ ਇਹ ਇਸ ਤਰ੍ਹਾਂ ਦਾ ਮਾਹੌਲ ਮਿਲੇਗਾ?
ਨਹੀਂ, ਪਤਾ ਹੀ ਨਹੀਂ ਸੀਗਾ, ਪਤਾ ਹੀ ਨਹੀਂ ਸੀ ਵੀ ਅੱਜ ਹੜਤਾਲ ਹੈ। ਪਹਿਲਾਂ ਹੋਈ ਕਿਉਂ ਹੈ ਪਤਾ ਨਹੀਂ। ਹਾਂ, ਪਤਾ ਨਹੀਂ ਹੁਣ ਇਹ ਖੱਜਲ ਖੁਆਰ ਹੋਣੇ ਵਾਲਾ ਹੀ ਕੰਮ ਹੈ। ਹਾਂਜੀ।
ਕੀ ਕਹਿਣਾ ਚਾਹੋਗੇ ਵੀ ਇਹ ਚੀਜ਼ ਹੋਣੀ ਚਾਹੀਦੀ, ਨਹੀਂ ਹੋਣੀ ਚਾਹੀਦੀ?
ਜਦ ਪਤਾ ਹੀ ਨਹੀਂ ਹੈਗਾ, ਪਹਿਲੇ ਪਹਿਲਾਂ ਇਨਫੋਰਮੇਸ਼ਨ ਹੋਣੀ ਚਾਹੀਦੀ ਹੈ ਇਸ ਚੀਜ਼ ਦੀ।
तो कहाँ जाना था?
मोहाली, चंडीगढ़।
आप पता था पहले भी बंद है?
नहीं पता था, अभी पता लगा है हमें तो।
नहीं पता है।
अभी पता लगा। तो आप वापस घर जा रहे हो?
नहीं, अब देखते हैं, बाहर मिल जाएगा तो, बाहर कुछ मिल जाएगा, देखते हैं।
हाँ।
ਖਰਾਬ ਹੁੰਦੇ ਰਸਤੇ ਕਿੰਨੇ ਖੜੇ ਇੱਥੇ। ਰਸਤੇ ਵਿੱਚ ਖਰਾਬ ਹੁੰਦੇ ਕਿੰਨੇ ਖੜੇ, ਕਦੇ ਇੱਧਰ ਆ, ਕਦੇ ਅੰਦਰ ਜਾ, ਕਦੇ ਬਾਹਰ ਜਾ।
ਅੰਦਰ ਤਾਂ ਬੱਸਾਂ ਲੱਗੀ ਨਹੀਂ।
ਕੋਈ ਇੱਦਾਂ ਦਾ ਪਬਲਿਕ ਵਾਸਤੇ ਕੀ ਕਹਿ ਸਕਦੇ ਹਾਂ?
ਪਬਲਿਕ ਹਰਾਸਮੈਂਟ ਹੋ ਰਹੀ ਹੈ।
ਬਹੁਤ ਜ਼ਿਆਦਾ ਖਰਾਬ ਹੁੰਦੇ ਸੀ। ਸਾਡੇ ਵਿੱਚ ਕੀ ਗਲਤੀ ਸੀ?
ਸਰ। ਬੋਲਾ ਕਿਤੇ ਨਾ ਕਿਤੇ ਖੱਜਲ ਖੁਆਰੀ ਦਾ ਸਾਹਮਣਾ ਕਰਨਾ
ਹਾਂਜੀ ਸਰ, ਬਹੁਤ ਪ੍ਰੋਬਲਮ ਹੋ ਰਹੀ ਹੈ।
ਤੁਹਾਨੂੰ ਪਹਿਲਾਂ ਪਤਾ ਸੀਗਾ?
ਨਹੀਂ ਸਰ, ਸਾਨੂੰ ਤਾਂ ਇੱਥੇ ਆ ਕੇ ਪਤਾ ਲੱਗਿਆ ਵੀ ਸਟ੍ਰਾਈਕ ਆ।
ਕਰਨਾ ਪੈ ਰਿਹਾ। ਲੇਡੀਜ਼ ਮੋਸਟਲੀ ਵਰਕਿੰਗ ਵਾਲੀਆਂ ਜਿਹੜੀਆਂ ਹੈਗੀਆਂ, ਪੀਟੀਸੀ ਵੀ ਰਾਹੀਂ ਜਾਂਦੇ ਹੈਗੇ ਆ।
ਤੁਸੀਂ ਕਿਹੜੀ ਜਗ੍ਹਾ ਜਾਣਾ ਸੀਗਾ?
ਅਸੀਂ ਮਲੇਰਕੋਟਲੇ ਜਾਣਾ ਸੀਗਾ।
ਪਤਾ ਸੀਗਾ ਵੀ ਬੰਦ ਹੈ?
ਨਹੀਂ, ਹੁਣੇ ਪਤਾ ਚੱਲਿਆ ਸਾਨੂੰ ਇੱਥੇ ਆ ਕੇ ਕਿ ਬੰਦ ਆ ਅੱਜ।
ਹੁਣ ਵਾਪਸੀ?
ਨਹੀਂ, ਦੇਖਦੇ ਆ ਹੁਣ, ਕੋਈ ਨਾ ਕੋਈ ਤਾਂ ਹੱਲ ਕੱਢਾਂਗੇ ਜਾਣ ਦਾ। ਹਾਂਜੀ।
ਜੌਬ ਤੇ ਜਾਣਾ ਤੁਸੀਂ ਆਪਣੀ? ਜੌਬ ਤੇ?
ਹਾਂਜੀ, ਜੌਬ ਤੇ ਜਾਣਾ ਸੀ।
ਉਹ ਤਾਂ ਹੋ ਹੀ ਰਹੀ ਹੈ, ਹਾਂਜੀ।
ਕਿੱਥੇ ਆਣਾ ਸੀਗਾ?
ਸਮਰਾਲੇ।
ਸਮਰਾਲੇ। ਸਟੂਡੈਂਟ ਹੋ?
ਹਾਂਜੀ।
ਕਿਤੇ ਨਾ ਕਿਤੇ ਖੱਜਲ ਖੁਆਰੀ ਹੋ ਰਹੀ ਹੈ।
ਹਾਂਜੀ।
ਕਾਲਜ ਜਾਣਾ ਸੀਗਾ?
ਹਾਂਜੀ, ਕਾਲਜ ਤੋਂ ਵਾਪਸ ਆਇਆ ਪੇਪਰ ਦੇ ਕੇ।
ਪੇਪਰ ਦੇ ਕੇ ਆਏ।
ਹਾਂਜੀ, ਪੇਪਰ ਸੀ। ਹਾਂਜੀ। ਨਹੀਂ, ਆ ਪਹੁੰਚ ਗਈ ਸੀ ਸਵੇਰੇ ਤਾਂ ਟਾਈਮ ਨਾਲ, ਥੋੜੀ ਲੇਟ ਹੋ ਗਈ ਸੀਗੀ, ਬਟ ਹੁਣ ਤਾਂ ਆ ਗਈ ਵਾਪਸ। ਹੁਣ ਦੇਖਦੀ ਹਾਂ ਕਿਵੇਂ ਬੱਸ ਮਿਲੂਗੀ। ਹਾਂਜੀ।
ਕਿਹੜੀ ਜਗ੍ਹਾ ਜਾਣਾ ਸੀਗਾ?
ਸਮਰਾਲੇ।
ਸਮਰਾਲੇ ਜਾਣਾ ਸੀਗਾ। ਕਿਤੇ ਨਾ ਕਿਤੇ ਖੱਜਲ ਖੁਆਰੀ ਦਾ ਸਾਹਮਣਾ ਕਰਨਾ ਪੈ ਰਿਹਾ।
ਹਾਂਜੀ।
ਜੇ ਪਹਿਲਾਂ ਪਤਾ ਹੁੰਦਾ, ਕੋਈ ਇੰਤਜ਼ਾਮ ਕਰਕੇ ਜਾਂਦੇ।
ਹਾਂਜੀ, ਫਿਰ ਇੰਤਜ਼ਾਮ ਤਾਂ ਕਰਦੇ, ਪਾਪਾ ਨਾਲ ਆ ਜਾਂਦੇ ਜਾਂ ਕਿਸੇ ਨਾਲ ਆ ਜਾਂਦੇ। ਪਤਾ ਵੀ ਨਹੀਂ ਸੀਗਾ ਨਾ ਪਹਿਲਾਂ, ਬੱਸਿਸ ਨਹੀਂ ਚੱਲ ਰਹੀਆਂ ਹੈਗੀਆਂ।